ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਇੱਕ ਨਵੇਂ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਪਲਾਸਟਿਕ ਦੇ ਬਰਤਨ ਜਿੰਨੇ ਹੀ ਮਰਜ਼ੀ ਗੰਦੇ ਹੋਣ, ਬਾਲਟੀਆਂ, ਨਹਾਉਣ ਵਾਲੇ ਟੱਬ 1 ਮਿੰਟ ਵਿੱਚ ਸਾਫ਼ ਕਰੋਗੇ ਤੁਸੀਂ ਬਗੈਰ ਰਗੜੇ। ਅੱਜ ਆਪਾਂ ਵੀਡੀਓ ਸ਼ੁਰੂ ਕਰੀਏ, ਤੁਹਾਨੂੰ ਦੱਸਦੇ ਹਾਂ ਕਿਵੇਂ। ਚਲੋ ਅੱਜ ਦੇਖੀਏ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਾਲਟੀ ਕਿੰਨੀ ਜ਼ਿਆਦਾ ਗੰਦੀ ਹੋਈ ਪਈ ਹੈ, ਕਿਉਂਕਿ ਆਪਣੇ ਸੀਮੈਂਟ ਦਾ ਕੰਮ ਚੱਲਦਾ ਸੀ, ਉਹਦੇ ਨਾਲ ਕਰਕੇ ਬਾਲਟੀ ਸਾਰੀ ਦੀ ਹਾਲਤ ਦੇਖੋ ਤੁਸੀਂ ਕੀ ਬਣੀ ਪਈ ਹੈ। ਤੇ ਆਪਾਂ ਇਹਨੂੰ ਸਾਫ਼ ਕਰਾਂਗੇ। ਉਹਦੇ ਲਈ ਆਪਾਂ ਨੂੰ ਇੱਕ ਸਿਰਫ ਆਹ ਵਾਲੀ ਬੋਤਲ 'ਚ ਚਾਹੀਦਾ ਤੇਜ਼ਾਬ। ਪਹਿਲਾਂ ਮੈਂ ਵੀਡੀਓ ਬਣਾਈ, ਮੇਰੀ ਉਹ ਡਿਲੀਟ ਹੋਈ, ਫੋਨ ਵਿੱਚ ਸੇਵ ਨਹੀਂ ਹੋਈ। ਮੈਂ ਦੁਬਾਰਾ ਵੀਡੀਓ ਸ਼ੁਰੂ ਕਰਨ ਲੱਗੀ ਸੀ ਹੁਣ। ਤੇ ਇਹ ਆਪਾਂ ਨੂੰ ਤੇਜ਼ਾਬ ਚਾਹੀਦਾ, ਇਹ ਬੋਤਲ 'ਚ ਯੈਲੋ ਜਿਹਾ ਤੇਜ਼ਾਬ ਹੁੰਦਾ। ਤੇ ਇੱਕ ਚਾਹੀਦਾ ਆਪਾਂ ਨੂੰ ਬੁਰਸ਼। ਬੁਰਸ਼ ਉੱਪਰ ਪਾਣੀ ਲੱਗਿਆ ਹੋਇਆ। ਆਪਾਂ ਕੀ ਕਰਨਾ, ਜਿਹੜਾ ਇਹ ਵਾਲਾ ਤੇਜ਼ਾਬ ਆ, ਇਹ ਵਾਲਾ ਲਿਕੁਇਡ ਆਪਾਂ ਇਹਦੇ ਵਿੱਚ ਪਾ ਦੇਣਾ। ਤੁਸੀਂ ਉਹਦੀ ਰਿਐਕਸ਼ਨ ਚੈੱਕ ਕਰ ਲਓ, ਉਹਦੀ ਰਿਐਕਸ਼ਨ ਸਟਾਰਟ ਹੋ ਜਾਂਦਾ। ਤਾਂ ਇਹਨੂੰ ਆਪਾਂ ਨੂੰ ਹੱਥ ਮਾਰਨ ਦੀ ਬਿਲਕੁਲ ਲੋੜ ਨਹੀਂ, ਤੇ ਆਪਾਂ ਬਸ ਆਈਂ ਆਈਂ ਫੇਰਨਾ ਤੇ ਤੁਸੀਂ ਦੇਖੀ ਚੱਲੋ। ਲਓ ਜੀ, ਨਾਲ ਦੀ ਨਾਲ ਤੁਸੀਂ ਦੇਖੀ ਚੱਲੋ, ਬਾਲਟੀ ਸਾਫ਼ ਕਲੀਨ ਹੋਣ ਲੱਗ ਜਾਣੀ। ਲਓ, ਜਿਹੜਾ ਦੇਖੀ ਚੱਲੋ ਨਾਲ ਦੀ ਨਾਲ ਹੀ ਜਿਹੜਾ ਕੁਛ ਇਹ ਤੇ ਲੱਗਿਆ। ਤੁਸੀਂ ਇੱਕ ਬੁਰਸ਼ ਲੈਣਾ, ਬੁਰਸ਼ ਨਾਲ ਸਾਫ਼ ਕਰਨੀ ਹੈ। ਜਿੰਨੀ ਮਰਜ਼ੀ ਗੰਦੀ ਬਾਲਟੀ ਹੋਵੇ, ਤੁਹਾਡੀ ਬਾਲਟੀ ਮਿੰਟੋ ਮਿੰਟ ਜਿਹੜੇ ਕਲਰ ਦੀ ਉਸੇ ਦੀ ਨਿਕਲ ਆਉਣੀ ਹੈ। ਤੁਸੀਂ ਦੇਖ ਸਕਦੇ ਹੋ, ਇੱਦਾਂ ਆਪਾਂ ਲਗਾ ਦੇਣਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਬਾਹਰ ਲਗਾ ਦੇਣਾ। ਲਗਾਉਣਾ ਆਪਾਂ ਬੁਰਸ਼ ਨਾਲ ਹੀ ਆ ਤਾਂ ਕਿ ਸਾਫ਼ ਹੋ ਸਕੇ, ਜ਼ਿਆਦਾ ਨਹੀਂ ਮਲਣਾ, ਸਿਰਫ ਬੁਰਸ਼ ਨਾਲ ਹੀ ਆਪਾਂ ਇਹਨੂੰ ਮਲਣਾ। ਇੱਦਾਂ ਸਾਰੀ ਤੇ ਆਪਾਂ ਲਗਾ ਦੇਣਾ। ਮਿੰਟੋ ਮਿੰਟ ਬਾਲਟੀ ਜਿਹੜੀ ਆਪਣੀ ਸਾਫ਼ ਹੋ ਜਾਣੀ ਆ। ਜਿਹੜਾ ਲਿਕੁਇਡ ਜਿਹਾ ਸਾਰਾ ਆਪਾਂ ਇੱਦਾਂ ਲਗਾ ਦੇਣਾ, ਬਾਲਟੀ ਬਿਲਕੁਲ ਨਵੀਂ ਨਕੋਰ ਨਿਕਲ ਆਉਣੀ। ਇੱਦਾਂ ਸਾਰੀ ਤੇ ਲਗਾ ਕੇ ਸਿਰਫ ਆਪਾਂ 1 ਮਿੰਟ ਛੱਡ ਦੇਣਾ। ਸਾਰੀ ਬਾਲਟੀ ਤੇ ਲਗਾਤਾ, ਆਪਾਂ 1 ਮਿੰਟ ਇੱਦਾਂ ਛੱਡ ਦੇਣਾ। ਹਾਂਜੀ, 10 ਮਿੰਟ ਹੋ ਗਏ ਸੀ। ਹੁਣ ਆਪਾਂ ਇੱਥੇ ਬੁਰਸ਼ ਫੇਰਾਂਗੇ ਇੱਦਾਂ, ਕਿਉਂਕਿ ਮੈਨੂੰ 10 ਮਿੰਟ ਤਾਂ ਰੱਖਣੇ ਪਏ ਲਗਾ ਕੇ ਇਹਨੂੰ, ਕਿਉਂਕਿ ਮੇਰੇ ਕੋਲ ਜਿਹੜਾ ਲਿਕੁਇਡ ਜਿਹਾ ਸੀ, ਤੇਜ਼ਾਬ ਜਿਹਾ ਸੀ, ਥੋੜ੍ਹਾ ਸੀਗਾ। ਫਿਰ ਇਹ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਕਲੀਨ ਹੋਈ ਚੁੱਕੀ ਆ। ਤੇ ਆਪਾਂ ਹੁਣ ਇਹਨੂੰ ਤੁਹਾਨੂੰ ਧੋ ਕੇ ਦਿਖਾਉਂਦੇ ਆ ਪਾਣੀ ਨਾਲ। ਬੁਰਸ਼ ਦੇਖੋ ਤੁਸੀਂ, ਪਹਿਲਾਂ ਵਾਲੀ ਬਾਲਟੀ ਤੇ ਹੁਣ ਵਾਲੀ ਬਾਲਟੀ, ਕਿਉਂਕਿ ਮੇਰੇ ਕੋਲ ਥੋੜ੍ਹਾ ਜਿਹਾ ਹੀ ਸੀਗਾ, ਆਪਣਾ ਲਿਕੁਇਡ ਖਤਮ ਹੋ ਚੁੱਕਿਆ ਸੀਗਾ। ਤੁਸੀਂ ਦੇਖ ਸਕਦੇ ਹੋ ਪਹਿਲਾਂ ਵਾਲੀ ਬਾਲਟੀ ਤੇ ਹੁਣ ਵਾਲੀ ਬਾਲਟੀ ਦਾ।
ਤੁਸੀਂ ਸ਼ਕਲ ਹੀ ਦੇਖ ਲਓ ਆਪ ਹੀ। ਲਓ ਜੀ, ਕਿਉਂਕਿ ਲਿਕੁਇਡ ਥੋੜਾ ਸੀਗਾ ਬਗੈਰ ਮਲੇ, ਜੇ ਇੰਨੀ ਬਾਲਟੀ ਸਾਫ਼ ਹੋ ਸਕਦੀ, ਜੇ ਥੋੜਾ ਵੱਧ ਹੁੰਦਾ ਤੇ ਸਾਰੀ ਸਾਫ਼ ਹੋ ਜਾਣੀ ਸੀ। ਇੱਦਾਂ ਮੇਰਾ ਫੋਨ ਵੀ ਹਿੱਲ ਗਿਆ, ਸਟੈਂਡ ਤੋਂ ਸਟੈਂਡ ਵੀ ਟੁੱਟਿਆ ਪਿਆ। ਤੇ ਤੁਸੀਂ ਦੇਖ ਸਕਦੇ ਹੋ ਬਾਲਟੀ ਬਿਲਕੁਲ ਕਲੀਨ ਹੋ ਚੁੱਕੀ ਆ। ਦੇਖੋ ਮਾੜਾ ਮੋਟਾ ਰਹਿ ਗਿਆ, ਆਪਾਂ ਲਿਕੁਇਡ ਮੰਗਾ ਕੇ ਫੇਰ ਸਾਰੀ ਨੂੰ ਕਲੀਨ ਕਰ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਪਹਿਲਾਂ ਕੱਪ ਦੇ ਟੱਬ ਧੋਤਾ ਸੀ ਤੇ ਉਹ ਮੇਰੇ ਤੋਂ ਵੀਡੀਓ ਨਾ ਡਿਲੀਟ ਹੋ ਗਈ, ਪਤਾ ਨਹੀਂ ਕੀ ਫੋਨ 'ਚ ਪ੍ਰੋਬਲਮ ਆ ਗਈ, ਜਿਸ ਕਾਰਨ ਵੀ ਕੈਮਰੇ 'ਚ ਸੇਵ ਨਹੀਂ ਹੋਏਗੀ ਗੈਲਰੀ 'ਚ, ਤੇ ਮੈਨੂੰ ਦੁਬਾਰੇ ਵੀਡੀਓ ਫਿਰ ਬਣਾਉਣੀ ਪਈ। ਉਦੋਂ ਮੇਰੇ ਕੋਲ ਸੀਗਾ ਲਿਕੁਇਡ ਵੱਧ, ਉਹ ਬਾਲਟੀ ਤੇ ਲੱਗ ਗਿਆ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਦੁਬਾਰੇ ਵੀਡੀਓ ਸ਼ੂਟ ਕਰ ਲਈ। ਤੇ ਇਦਾਂ ਆਪਾਂ ਬਾਲਟੀਆਂ ਸਾਫ਼ ਕਰ ਸਕਦੇ ਹਾਂ, ਕੋਈ ਵੀ ਪਲਾਸਟਿਕ ਬਾਲਟੀਆਂ, ਟੱਬ ਜਿੰਨੇ ਮਰਜ਼ੀ ਗੰਦੇ ਹੋਣ। ਇਹ ਵੀ ਸੀਮੈਂਟ ਨਾਲ ਖਰਾਬ ਹੋਈ ਪਈ ਸੀ ਬਾਲਟੀ, ਆਪਾਂ ਸਾਫ਼ ਕੀਤੀ। ਪਰ ਹੁਣ ਮੇਰੇ ਕੋਲ ਵੀਡੀਓ ਹੈ ਨਹੀਂ, ਆਪਾਂ ਹੋਰ ਕਿਸੇ ਭਾਂਡੇ ਤੇ ਤੁਹਾਨੂੰ ਗੰਦੇ ਤੇ ਮੰਗਾ ਕੇ ਆ ਤੇ ਫੇਰ ਦਿਖਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੁਸੀਂ ਇਸ ਤਰੀਕੇ ਨਾਲ ਇਹ ਲਿਕੁਇਡ ਤੁਸੀਂ ਮੰਗਾ ਕੇ ਜਿੰਨੇ ਮਰਜ਼ੀ ਗੰਦੇ ਹੋਣ ਤੁਹਾਡੇ ਬਾਲਟੀਆਂ, ਜਿੰਨੀਆਂ ਮਰਜ਼ੀ ਸੀਮੈਂਟ ਦੀਆਂ ਪੱਕੀਆਂ ਲੱਗੀਆਂ ਹੋਣ, ਤੇ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੈਕਸਟ ਵੀਡੀਓ 'ਚ। Bye bye.